ਆ ਵੇਖੋ ਜੀ, ਵਿਆਹ ਵਾਲੇ ਘਰ ਕੰਮ ਚੱਲਣ ਡਿਆ ਜੋਰਾਂ ਸ਼ੋਰਾਂ ਤੇ।
ਠੰਡੇ ਪੀ ਜਾ।
ਆਹੋ, ਵਿਆਹ 'ਚ ਪੀਆਂਗੇ ਠੰਡੇ। ਕਲੀਆਂ ਕੁਲੀਆਂ ਹੋ ਗਈਆਂ ਵਾ, ਫੁੱਲ ਤਿਆਰੀ ਵਿਆਹ ਵਾਲੇ ਘਰ ਵਿਆਹ ਦੀ। ਓਹੋ, ਆਹ ਵੇਖੋ ਛੜਬਾਲਾ ਕਰਨ ਡਿਆ ਵਾ। ਮਿਸਤਰੀ ਰਹਿ ਗਏ ਆ ਹੁਣ ਬਸ, ਆ ਟੈਲਾਂ ਵਾਲੇ ਗੇਟ ਨੂੰ ਲੱਗ ਚੱਲੀਆਂ ਟੈਲਾਂ ਤੇ ਕੰਮ ਹੋ ਜਾਣਾ ਖਤਮ। ਫੇਰ ਲੱਗਣਾ ਲੱਕੜ ਵਾਲਾ। ਲੱਕੜ ਵਾਲਾ ਮਿਸਤਰੀ ਹਟਣ ਤੋਂ ਬਾਅਦ ਵਿਆਹ ਦੀਆਂ ਜਿਹੜੀਆਂ ਰਸਮਾਂ ਹੁੰਦੀਆਂ ਉਹ ਸ਼ੁਰੂ ਹੋ ਜਾਣੀਆਂ ਨੇ। ਚੱਲ ਅੰਦਰ ਆ ਜਾ ਹੁਣ। ਨਵਾਜ਼ ਦੇ ਮਾਮੇ ਦਾ ਵਿਆਹ ਤੇ ਨਵਾਜ਼ ਨੂੰ ਗੋਡੇ ਗੋਡੇ ਚਾਅ। ਨਵਾਜ਼, ਚਾਅ ਪੂਰਾ ਗਾ ਵਿਆਹ ਦਾ?
ਨਹੀਂ।
ਵਿਆਹ ਦਾ ਚਾਅ ਪੂਰਾ? ਜੋ ਛੜਬਾਲਾ ਬਣਨਾ, ਉਹਨੇ ਕਹਿਣਾ ਮੈਂ ਬਹਿਣਾ ਘੋੜੀ ਮਾਮੇ ਨਾਲ। ਖਲਾਰੇ ਪਏ ਹਾਲੇ ਸਾਂਭਣ ਵਾਲੇ ਪਏ ਆ। ਹੌਲੀ ਹੌਲੀ ਖਲਾਰਾ ਸਾਂਭਿਆ ਜਾਊਗਾ ਤੇ ਫਿਰ ਤਿਆਰੀ ਸ਼ੁਰੂ ਹੋ ਜਾਊਗੀ। ਕੁੱਟ ਖਾਣੀ ਮੇਰੇ ਕੋਲ, ਤੂੰ ਸਾਰਾ ਡੋਲ੍ਹ ਲਿਆ ਨਾ ਹੁਣ। ਹਾਂ, ਚਲੋ ਅੰਦਰ ਜਾਓ ਤੁਸੀਂ ਫਿਰ। ਕੱਲ੍ਹ ਸਾਰੀਆਂ ਉੱਤੇ ਸਫਾਈਆਂ ਕਰਕੇ ਆਏ ਸੀ ਤੇ ਅੱਜ ਅੰਦਰਾਂ 'ਚ ਕੀਤੀਆਂ। ਹਾਲੇ ਬਾਹਰ ਹੁਣ ਇੱਥੇ ਪੈਪ ਲਾ ਕੇ ਧੁਫੂ। ਜਦੋਂ ਟੈਲਾਂ ਵਾਲਾ ਮਿਸਤਰੀ ਹਟੂਗਾ, ਉਸ ਤੋਂ ਬਾਅਦ ਫਿਰ ਆਹ ਸਾਰਾ ਵਿਹੜਾ ਜਿਹੜਾ ਵਾ ਨਾ ਪੈਪ ਨਾਲ ਧੁਫੂਗਾ, ਫਿਰ ਸਾਫ਼ ਨਿਕਲੂਗਾ। ਬੜਾ ਖਲਾਰਾ ਪਿਆ, ਘੱਟਾ ਉੱਡ ਉੱਡ ਕੇ ਜਦੋਂ ਟੈਲਾਂ ਤੋੜਦੇ ਆ ਨਾ, ਘੱਟਾ ਉੱਡ ਉੱਡ ਕੇ ਬੜਾ ਹੀ ਪਿੱਛੇ ਨੂੰ ਆਉਂਦਾ ਆ। ਅੱਜ ਲੱਗ ਜਾਣੀਆਂ ਟੈਲਾਂ, ਗੇਟ ਦਾ ਵੀ ਕੰਮ ਖਤਮ ਹੋ ਜਾਣਾ। ਤੇ ਉਸ ਤੋਂ ਬਾਅਦ ਅਸੀਂ ਹੁਣ ਜਾਂਦੇ ਅੰਦਰ। ਹੁਣ ਅੰਦਰ ਆ ਵੇਖੋ, ਉਹ ਮੰਮੀ ਸਬਜ਼ੀ ਬਣਾਉਣ ਡੇ। ਇੱਥੇ ਅਲਮਾਰੀ ਬਣਾਉਣੀ ਅਟੈਚ ਨਾਲ, ਲੱਕੜ ਦਾ ਮਿਸਤਰੀ ਡਾਹ ਕੇ। ਨਵਾਜ਼, ਹਾਂਜੀ, ਕੀ ਹੋਇਆ ਟਾਇਰ ਨੂੰ? ਟਾਇਰ 'ਚ ਗੀਟਾ ਫਸਿਆ ਏ? ਕਿੰਨੇ ਗੀਟੇ ਫਸੇ ਹਰ ਇੱਕ ਟਾਇਰ 'ਚ। ਇਹ ਨਹੀਂ ਨਿਕਲਣਾ ਪੁੱਤੂ। ਜਾ ਨਾਨੀ ਵੇਖ ਕੇ ਆ ਕੀ ਬਣਾਉਣ ਡਈ। ਮਾਮੂ ਤੇ ਨਾਨੀ ਚੀਜ਼ੀ ਬਣਾਉਣ ਡੇ।
ਦਾਦੂ ਮੰਮਾ।
ਕੱਢ ਦੀ ਪਹਿਲਾਂ, ਨਾਨੀ ਵੇਖ ਕੇ ਆ, ਨਾਨੀ ਨਾ ਅੰਦਰ ਨਾ ਚੀਜ਼ੀ ਬਣਾਉਣ ਡੇ, ਜਾ ਲੈ ਕੇ ਆ। ਇਹ ਏਦਾਂ ਨਹੀਂ ਨਿਕਲਣੇ ਪੁੱਤ ਗੀਟੇ। ਆਹੋ, ਚਲੋ ਆਪਣਾ ਅਸੀਂ ਪਿੰਡ ਨੂੰ ਚੱਲੀਏ, ਨਾਲੇ ਤਿਆਰ ਹੋਵੋ। ਹਾਂ ਹਾਂ, ਚਲੋ ਚਲੋ। ਝਾੜੂ ਨਾਲ ਨਹੀਂ ਨਿਕਲਣੇ। ਕਹਿੰਦੇ ਝਾੜੂ ਨਾਲ ਨਾ ਗੱਡੀ ਦੇ ਟਾਇਰ 'ਚ ਜਿਹੜੇ ਗੀਟੇ ਫਸੇ ਆ ਨਾ, ਉਹ ਕੱਢ ਹੁਣ। ਇਹਦੇ ਨਾਲ ਵੀ ਨਹੀਂ ਨਿਕਲਣੇ। ਆਵੇ ਮਾਮੂ ਨੂੰ ਕਹਿ ਕੇ ਆ ਜਾ। ਸੁੱਖ ਮਾਮੂ ਨੂੰ ਕਹਿ ਕੇ ਆ। ਇੱਧਰ ਅੰਦਰ ਹੀ ਸੁੱਖ ਮਾਮੂ, ਅੰਦਰ ਹੀ। ਕਿੱਥੇ ਆ? ਹੈ ਨਹੀਂ ਬਾਹਰ, ਅੰਦਰ ਆ।
ਅੰਦਰ ਆ ਮਾਮੂ, ਬਾਹਰ ਥੋੜ੍ਹੀ ਆ। ਆਂਹਦਾ ਮੈਂ ਟਰੈਕਟਰ ਤੇ ਜਾਣਾ। ਹੁਣ ਦੱਸੋ ਕੀ ਕਰੀਏ? ਹੁਣ ਤੁਹਾਨੂੰ ਉੱਪਰ ਲੈ ਕੇ ਜਾਂਦੇ ਆ। ਵੇਖੋ, ਉਹ ਵੇਖੋ, ਮੰਜੀਆਂ ਤੇ ਖਲਾਰਾ ਪਿਆ, ਸਾਰਾ ਸਾਂਭਣ ਵਾਲਾ। ਹੁਣ ਹੌਲੀ ਹੌਲੀ ਸਾਂਭਾਂਗੇ ਕਿਉਂਕਿ ਕਲੀਆਂ ਵਾਲੇ ਲੱਗੇ ਸੀ, ਕਲੀਆਂ ਵਾਲੇ ਹੁਣ ਅੱਜ ਹੀ ਹਟੇ ਆ ਤੇ ਉਹਨਾਂ ਸਾਰਾ ਕੁਝ ਹੀ ਅੰਦਰੋਂ ਬਾਹਰ ਕਢਵਾਇਆ ਸੀ। ਬਾਥਰੂਮ ਇੱਥੇ ਵੀ ਬੈੱਡ ਲਾਉਣ ਵਾਲਾ ਹਾਲੇ। ਮੰਮੀ ਨੇ ਕੱਪੜੇ ਧੋ ਧੋ ਕੇ ਸੁੱਕਣੇ ਪਾਏ। ਬਾਹਰੋਂ ਇੱਥੇ ਵੀ ਕਿੰਨਾ ਖਲਾਰਾ ਪਿਆ ਆ। ਸਾਰਾ ਖਲਾਰਾ ਨਾ ਕੱਲ੍ਹ ਸਾਫ਼ ਕੀਤਾ ਤੇ ਹਾਲੇ ਵੀ ਆ ਥੱਲਿਓਂ ਸਾਰਾ ਨਾ ਫਰਸ਼ ਤੇ ਰਗੜਨ ਵਾਲਾ, ਸਾਫ਼ ਕਰਨ ਵਾਲਾ ਚੰਗੀ ਤਰ੍ਹਾਂ ਪਿਆ ਸਾਰੇ ਕਮਰਿਆਂ 'ਚ। ਆਹ ਵੀ ਕਮਰਾ ਕੱਲ੍ਹ ਵਿਹਲਾ ਕੀਤਾ, ਇੱਥੇ ਬਹੁਤ ਖਲਾਰਾ ਸੀ ਤੇ ਆਹ ਸਾਰੀ ਹਾਲੇ ਰਗੜਾ ਰਗੜਾਈ ਪਈ ਹੈ ਫਰਸ਼ ਤੇ ਕਰਨ ਵਾਲੀ। ਆਹ ਕਹਿ ਦੇ ਭਾਂਡੇ ਰੱਖੇ ਮੰਮੀ ਨੇ ਹਾਲੇ ਤੱਕ, ਮੰਮੀ ਦੇ ਦਾਜ ਦੇ ਭਾਂਡੇ। ਆਹ ਓਪਨ ਰਸੋਈ ਬਣਾ ਲਈ। ਪਹਿਲਾਂ ਇੱਥੇ ਬਾਥਰੂਮ ਨਾਲ ਹੀ ਅਟੈਚ ਸੀ ਛੋਟਾ ਛੋਟਾ। ਇੱਧਰ ਪੇਟੀਆਂ ਪੂਟੀਆਂ, ਆਹ ਵੀ ਖਲਾਰਾ ਸਾਰਾ ਸਾਂਭਿਆ ਕੱਲ੍ਹ। ਇਹ ਵੀ ਫੇਰ ਹੁਣ ਮੈਂ ਕਿਸੇ ਦਿਨ ਆਵਾਂਗੀ ਤੇ ਇੱਥੇ ਸਫਾਈ ਕਰਾਂਗੀ। ਅੱਜ ਤੇ ਅਸੀਂ ਚੱਲ ਜਾਣਾ ਆਪਣੇ ਪਿੰਡ। ਆਹ ਬਣਾ ਲਈ ਆ ਓਪਨ ਰਸੋਈ। ਇੱਥੇ ਪਹਿਲਾਂ ਛੋਟੀ ਜਿਹੀ ਰਸੋਈ ਹੁੰਦੀ ਸੀ ਉੱਪਰ, ਆਹ ਵਿੱਚ ਕੰਧ ਵੱਜੀ ਹੁੰਦੀ ਸੀ, ਕੰਧ ਢਾਹ ਲਈ ਆ ਤੇ ਉੱਧਰ ਬਾਥਰੂਮ ਹੁੰਦਾ ਸੀਗਾ ਛੋਟਾ ਜਿਹਾ ਪੋਰਸ਼ਨ ਜਿੱਦਾਂ ਸ਼ਹਿਰਾਂ ਵਿੱਚ ਹੁੰਦਾ। ਹੁਣ ਇਹ ਸਾਰਾ ਹੀ ਖੁੱਲ੍ਹਾ ਕਰਤਾ ਆ ਤੇ ਇੱਥੇ ਸਾਰੀ ਓਪਨ ਰਸੋਈ ਬਣ ਗਈ। ਤੇ ਬਾਥਰੂਮ ਬਣ ਗਿਆ ਬਾਹਰ, ਜਿਹੜਾ ਨਵਾਂ ਡਿਜ਼ਾਈਨ ਤਿਆਰ ਕੀਤਾ ਪੁਰਾਣੀ ਕੋਠੀ ਤੋਂ। ਆਹ ਬਾਹਰ ਬਾਥਰੂਮ ਹੋ ਗਿਆ ਤੇ ਇੱਧਰ ਇੱਕ ਨਵਾਂ ਕਮਰਾ ਬਣ ਗਿਆ। ਇੱਥੇ ਵੀ ਹੁਣ ਬੈੱਡ ਬੁੱਡ ਰੱਖਣਗੇ ਤੇ ਪਾਠ ਜਿਹੜਾ ਹੁਣ ਕੋਠੇ ਤੇ ਉੱਪਰ ਰੱਖਣਗੇ ਵਿਆਹ 'ਚ। ਮੰਮੀ ਨੇ ਕੱਪੜੇ ਧੋ ਧੋ ਕੇ, ਹੁਣ ਮੰਮੀ ਨੇ ਇੱਕ ਹਫ਼ਤਾ ਪੂਰੇ ਕੱਪੜੇ ਧੋਈ ਜਾਣੇ ਆ ਵੀ ਘੱਟਾ ਪਿਆ ਕਲੀਆਂ ਦਾ।
ਹੁਣ ਅਸੀਂ ਚੱਲੀਏ ਥੱਲੇ। ਵਿਆਹ ਵਾਲਾ ਘਰ ਤੁਹਾਨੂੰ ਵਿਖਾਤਾ। ਵਿਆਹ ਵਾਲੇ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਘਰ ਦੇ ਕੰਮ ਹੋਣ ਡਏ ਆ ਜੋਰਾਂ ਸ਼ੋਰਾਂ ਨਾਲ। ਲੱਗੀ ਮਸ਼ੀਨ। ਜਿਵੇਂ ਕਿ ਤੁਹਾਨੂੰ ਵਿਖਾਇਆ ਆਪਣੇ ਪੇਕਿਆਂ ਦਾ ਹੋਮ ਟੂਰ ਤੇ ਨਾਲੇ ਦਿਖਾਈਆਂ ਤਿਆਰੀਆਂ ਕਿਵੇਂ ਜੋਰਾਂ ਸ਼ੋਰਾਂ ਨਾਲ ਹੋਣ ਡੀਆਂ ਨੇ, ਤੇ ਕਿਵੇਂ ਦੀਆਂ ਲੱਗੀਆਂ ਕਮੈਂਟ ਕਰਕੇ ਤੇ ਲਾਈਕ ਜ਼ਰੂਰ ਕਰ ਦਿਓ, ਜ਼ਰੂਰ ਦੱਸਿਓ। ਵਿਆਹ ਵਾਲੇ ਘਰ ਵਿੱਚ ਬਹੁਤ ਖਲਾਰਾ ਪੈਂਦਾ ਤੇ ਇੰਨਾ ਕੁ ਖਲਾਰਾ ਬਾਅਦ 'ਚ ਸਾਂਭਣਾ ਪੈਂਦਾ ਆ। ਕੋਈ ਬੈੱਡ ਕਿਤੇ ਤੁਰਿਆ ਫਿਰਨ ਡਿਆ ਸੀ, ਕੋਈ ਲੀੜਾ ਕੱਪੜਾ ਕਿਵੇਂ, ਜਿੱਥੋਂ ਤੱਕ ਹੋਇਆ ਮੈਂ ਉੱਥੇ ਸਫਾਈ ਕਰਕੇ ਆਈ ਆ। ਤੇ ਹੁਣ ਫਿਰ ਕਿਸੇ ਦਿਨ ਜਾਵਾਂਗੀ ਤੇ ਉੱਥੇ ਜਿਹੜਾ ਰਹਿੰਦਾ ਵਾ, ਮੰਮੀ ਦਾ ਤੇ ਇੰਨਾ ਹੁਣ ਟਾਈਮ ਨਹੀਂ ਹੁੰਦਾ, ਤੇ ਲੱਗ ਕੇ ਤੇ ਨਾਲ ਸਾਰਾ ਕਰਾ ਕੇ ਆਵਾਂਗੀ। ਗੁਰਨਵਾਜ ਕੋਈ ਸਪੈਸ਼ਲ ਉਹ ਧਿਆਨ ਰੱਖੇ, ਫੇਰ ਹੀ ਮੈਂ ਦੂਜਾ ਕੰਮ ਕਰ ਸਕਦੀ ਹਾਂ, ਕਿਉਂਕਿ ਉਹਦਾ ਸ਼ੁਰਲੀ ਜੇ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਸੜਕ ਵਗਦੀ ਉੱਥੇ, ਸੜਕ ਨੂੰ ਭੱਜ ਜਾਂਦਾ ਵਾ, ਕਦੀ ਕੋਠੇ 'ਤੇ ਚੜ੍ਹ ਗਿਆ ਈ, ਕਦੀ ਕੁਛ, ਕਦੀ ਕੁਛ। ਨਿਆਣਾ ਵਾ ਤੇ ਬੜਾ ਧਿਆਨ ਰੱਖਣਾ ਪੈਂਦਾ ਵਾ, ਤੰਗ ਵੀ ਪੂਰਾ ਕਰਦਾ ਆ। ਤੇ ਇਸ ਲਈ ਫਿਰ ਮੈਂ ਹੁਣ ਆ ਗਈ ਆ ਵੀ ਬਾਅਦ 'ਚ ਫੇਰ ਹੁਣ ਲੋੜ ਹੋਊਗੀ ਆਜੂ। ਹੁਣ ਬਾਕੀ ਜਿਹੜਾ ਰਹਿੰਦਾ ਵਾ ਉਹ ਕੰਮ ਵਾਲੀਆਂ ਕਰ ਲੈਣਾ ਵਾ ਤੇ ਦਾ ਕੰਮ ਨਹੀਂ ਨਿਬੜਨ ਡਿਆ, ਫੇਰ ਉਹਨਾਂ ਲੱਕੜ ਵੱਲ ਲਵਾਉਣਾ। ਜਦੋਂ ਲੱਕੜ ਵਾਲੇ ਦਾ ਕੰਮ ਖਤਮ ਹੋ ਗਿਆ, ਫੇਰ ਇਹਨਾਂ ਕਹਿਣਾ ਵੀ ਬੜਾ ਉਹਨਾਂ ਦਾ ਵੀ ਜਿਹੜਾ ਲੱਕੜ ਦਾ ਨਾ ਨਿੱਕਾ ਨਿੱਕਾ ਕੂੜਾ ਬੜਾ ਇਕੱਠਾ ਹੋਣਾ, ਫੇਰ ਇਹਨਾਂ ਕਹਿਣਾ ਆ ਜਾ ਤੇ ਸਫਾਈ ਕਰਾ ਜਾ। ਚਲੋ ਕੋਈ ਨਹੀਂ ਆ, ਕਿਵੇਂ ਦਾ ਲੱਗਾ ਤੁਹਾਨੂੰ ਘਰ ਤੇ ਵਲੌਗ ਜ਼ਰੂਰ ਦੱਸਿਓ।